ਕਿਹੜਾ ਪਿੰਡ ਹੈ ਬਾਈ ਜੀ?
ਗੁਲਾਬਗੜ੍ਹ ਹੈ ਜੀ, ਬਠਿੰਡਾ। ਹਾਂ, ਬਠਿੰਡਾ ਜ਼ਿਲ੍ਹਾ ਜੀ।
ਗੁਲਾਬਗੜ੍ਹ, ਠੀਕ ਹੈ। ਤੇ ਕਿੰਨੇ ਜਾਨਵਰ ਲੈ ਕੇ ਆਏ ਹੋ?
ਤਿੰਨ ਜਾਨਵਰ ਲੈ ਕੇ ਆਏ ਜੀ ਆਪਾਂ। ਇੱਕ ਬਛੇਰੀ ਆ ਜੀ 2.25 ਸਾਲ ਦੀ, ਦੋ ਬਛੇਰੇ ਆ ਜੀ ਸਾਲ ਸਾਲ ਦੇ।
ਠੀਕ ਹੈ। ਇਹ ਵਛੇਰੀ 2.25 ਸਾਲ ਦੀ ਹੈ।
ਹਾਂਜੀ।
ਤੇ ਕਿੰਨਾ ਕੱਦ ਕਰ ਗਈ ਹੈ?
ਇਹ 58.5 ਕਰ ਗਈ ਜੀ।
58.5।
ਹਾਂਜੀ।
ਤੇ ਹੋਰ ਵਧਣ ਦੇ ਹੈ ਉਮੀਦ?
ਹਾਂ, ਚਾਂਸ ਵਧੂ ਜੀ ਹਜੇ।
ਕਿੰਨਾ ਕੁ ਜਾ ਸਕਦਾ?
ਇਹ ਜਾਊਗਾ ਜੀ 61 ਪਲੱਸ ਜੀ ਕੱਦ ਦਾ।
61 ਪਲੱਸ।
ਹਾਂਜੀ।
ਤੇ ਵੀ ਹਜੇ ਤੱਕ ਖਾਲੀ ਹੈ?
ਹਜੇ ਬੱਚੀ ਹੈ ਜੀ। ਹਾਂ, ਖਾਲੀ ਹੈ ਜੀ, ਭਰਾਈ ਨਹੀਂ, ਹੀਟ ਕੱਢੀ ਖੜੀ ਹੈ ਜੀ।
ਖਾਲੀ। ਅੱਛਾ, ਠੀਕ ਹੈ।
ਹਾਂਜੀ।
ਤੇ ਕਿਸੇ ਲਾਈਨ ਤੋਂ ਹੈ?
ਇਹ ਅਬੋਹਰ ਵਾਲੀ ਲਾਈਨ ਚੋਂ ਆ ਜੀ।
ਅਬੋਹਰ ਵਾਲੇ ਦੀ ਲਾਈਨ ਚੋਂ ਹੈ, ਠੀਕ ਹੈ।
ਹਾਂਜੀ।
ਤੁਹਾਡੇ ਫਾਰਮ 'ਤੇ ਹੀ ਤਿਆਰ ਹੋਈ ਹੈ ਕਿ ਕਿੱਥੋਂ ਲਈ ਹੈ?
ਨਹੀਂ, ਆਪਾਂ ਬੱਚੀ ਲੈਤੀ ਸੀ ਆਪਾਂ ਜੀ, 6 ਮਹੀਨਿਆਂ ਦੀ ਜੀ ਇਹ।
ਅੱਛਾ, ਤੇ ਹੁਣ ਤੁਸੀਂ ਸੇਲ 'ਤੇ ਲਾਈ ਹੋਈ ਹੈ।
ਹਾਂਜੀ। ਹਾਂ, ਸੇਲ ਤੇ ਲਾਈ ਹੋਈ ਹੈ ਜੀ।
ਤੇ ਕੀ ਡਿਮਾਂਡ ਕਰਦੇ ਹੋ ਇਹਦੀ?
ਇਹਦਾ 75,000 ਰੁਪਇਆ ਡਿਮਾਂਡ ਕੀਤੀ ਹੈ ਜੀ।
75,000 ਕੀਤੀ ਹੈ ਡਿਮਾਂਡ, ਠੀਕ ਹੈ ਜੀ।
ਹਾਂਜੀ।
ਤੇ ਕਿਵੇਂ ਚੱਲ ਰਹੀ ਹੈ ਮੁਕਤਸਰ ਸਾਹਿਬ ਦੀ ਮੰਡੀ?
ਬਸ ਠੀਕ ਠਾਕ ਹੀ ਹੈ ਜੀ ਹਜੇ ਤਾਂ ਜੀ, ਅੱਜ ਸ਼ੁਰੂ ਹੋਈ, ਆਈ ਜਾਂਦੀਆਂ ਜੀ ਘੋੜੀਆਂ, ਭਰ ਜੂ ਮੰਡੀ ਜੀ ਕੱਲ੍ਹ ਤਾਈਂ ਪੂਰੀ।
ਕੱਲ੍ਹ ਤਾਈਂ ਭਰ ਜੂ ਹੈ, ਠੀਕ ਹੈ ਜੀ।
ਹਾਂਜੀ।
ਤੇ ਹੋਰ ਕਿਹੜੇ ਜਾਨਵਰ ਆ, ਉਹ ਵੀ ਦਿਖਾਓ ਜੀ।
ਆਪਣੇ ਇੱਧਰ ਖੜੇ ਜੀ ਪਿੱਛੇ।
ਅੱਛਾ ਜੀ, ਇਹ ਵੀ ਵਛੇਰੀਆਂ?
ਇਹ ਬਛੇਰਾ ਜੀ।
ਵਛੇਰਾ, ਅੱਛਾ ਜੀ।
ਹਾਂਜੀ, 1.5 ਸਾਲ ਦਾ ਬਛੇਰਾ ਜੀ ਇਹ।
ਇਹ ਕੀ ਮਾਰਵਾੜੀ ਹੈ ਕਿ ਲਾਲ ਚੰਬਾ ਜੀ?
ਇਹ ਕਮੈਦ ਰੰਗ ਆ ਗਿਆ ਜੀ ਇਹਦਾ, ਮਾਰਵਾੜੀ।
ਮਾਰਵਾੜੀ ਕਮੈਚ, ਠੀਕ ਹੈ।
ਹਾਂਜੀ। ਉਹ ਇਹ ਵੀ ਖਰੀਦੇ ਆ ਜੀ ਦੋਨੇ।
ਇਹ ਵੀ ਕਿਤੋਂ ਖਰੀਦਿਆ ਸੀ ਕਿ ਤਿਆਰ ਕੀਤਾ ਜੀ? ਖਰੀਦਿਆ, ਠੀਕ ਹੈ ਜੀ।
ਹਾਂਜੀ,
ਤੇ ਇਹ ਸੇਲ 'ਤੇ ਲਾਇਆ?
ਦੋਨੇ ਸੇਲ ਤੇ ਲਾਏ ਹੋਏ ਆ ਜੀ। ਹਾਂਜੀ।
ਕਿੰਨਾ ਇਹਦੀ ਉਮਰ ਕਿੰਨੀ ਦੱਸੀ ਆ?
ਇਹ 1.5 ਸਾਲ ਹੈ ਜੀ।
ਤੇ ਕਿੰਨਾ ਕੱਦ ਕਰ ਗਿਆ?
ਕੱਦ ਇਹਦਾ 57 ਪਲੱਸ ਹੈ ਜੀ।
ਥੋੜ੍ਹਾ ਜਿਹਾ ਉਹ ਕਿਉਂ ਲੱਗ ਰਿਹਾ ਵੀ ਜ਼ਿਆਦਾ ਰਾਜੀ ਜਿਹਾ ਨਹੀਂ ਲੱਗ ਰਿਹਾ ਜਿਵੇਂ?
ਨਹੀਂ, ਲਿੱਸੇ ਸੀ ਆਪਾਂ ਲੈਤੇ ਹੋਏ ਜੀ, 20 ਕੁ ਦਿਨ ਹੋਏ ਆਪਾਂ ਨੂੰ ਲੈਤੇ ਨੂੰ, ਇਦੋਂ ਨਜਾਇਜ਼ ਲਿੱਸੇ ਸੀਗੇ ਜੀ, ਬਸ ਥੋੜ੍ਹੇ ਕਾਮਯਾਬ ਕਰ ਲਏ ਆਪਾਂ ਜੀ।
ਅੱਛਾ, ਹਜੇ ਤੁਸੀਂ ਕਾਮਯਾਬ ਕਰ ਲਏ, ਠੀਕ ਹੈ ਜੀ।
ਹਾਂਜੀ।
ਤੇ ਇਹਦੀ ਕੀ ਡਿਮਾਂਡ ਕਰਦੇ ਹੋ ਫਿਰ?
ਇਹਦੀ ਕੀਤੀ 17,000 ਜੀ।
ਕੱਦ ਕਿੰਨਾ ਦੱਸਿਆ ਸੀ ਇਹਦਾ?
ਇਹਦਾ 57 ਪਲੱਸ ਹੈ ਜੀ।
57 ਪਲੱਸ ਹੈ। ਇਹ ਕੋਈ ਲਾਈਨ ਦਾ ਕਿ?
ਨਹੀਂ, ਇਹ ਆਪਾਂ ਨੂੰ ਨਹੀਂ ਪਤਾ ਜੀ, ਲੈਤੇ ਹੋਏ ਆਪਣੇ ਦੋਨੇ।
ਅੱਛਾ, ਠੀਕ ਹੈ ਜੀ।
ਹਾਂਜੀ।
ਤੇ ਦੂਜਾ?
ਇਹ ਕਾਲਾ ਚੰਬਾ ਜੀ।
ਕਾਲਾ ਚੰਬਾ ਵਛੇਰਾ ਇਹ ਵੀ ਹੈ, ਠੀਕ ਹੈ।
ਹਾਂਜੀ।
ਤੇ ਇਹ ਵੀ ਕੋਈ ਲਾਈਨ ਦਾ ਕਿ?
ਨਹੀਂ, ਇਹ ਵੀ ਲੈਤਾ ਹੋਇਆ ਜੀ ਆਪਣੇ, ਦੋਨੇ ਇੱਕ ਵਾਰੀ ਲੈਤੇ ਹੋਏ ਆ ਜੀ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਕਿੰਨਾ ਕੱਦ ਕਰ ਗਿਆ ਇਹ?
ਇਹਦਾ ਵੀ 57 ਪਲੱਸ ਹੀ ਹੈ ਜੀ।
57 ਪਲੱਸ ਹੈ ਇਹਦਾ, ਠੀਕ ਹੈ।
ਹਾਂਜੀ।
ਤੇ ਕੀ ਡਿਮਾਂਡ ਕਰ ਰਹੇ ਹੋ ਇਹਦੀ?
ਇਹਦੀ ਕੀਤਾ 20,000 ਰੁਪਈਆ ਜੀ।
ਅੱਛਾ, 20,000।
ਹਾਂਜੀ, ਕਾਲਾ ਚੰਬਾ ਜੀ।
ਅੱਛਾ, ਠੀਕ ਹੈ।
ਹਾਂਜੀ।
ਤੇ ਕਾਲੇ ਚੰਬੇ ਦਾ ਕੋਈ ਗਾਂ ਜ਼ਿਆਦਾ ਤਾਂ ਨਹੀਂ ਰਹਿੰਦੀ ਵੈਲਿਊ, ਹੈ ਨਾ?
ਨਹੀਂ, ਠੀਕ ਠਾਕ ਹੀ ਹੁੰਦੀ ਹੈ ਜੀ, ਇੰਨੀ ਹੈ ਨਹੀਂ ਇਹਨਾਂ ਦੀ, ਨੁਕਰੇ ਬਾਅਦ ਚੱਲਦੇ ਆ ਜੀ।
ਕਾਲੀ ਚੰਬੀ ਘੋੜੀ ਹੋਵੇ, ਚਲੋ ਨੁਕਰਾ ਬੱਚਾ ਫਿਰ ਵੀ ਇੱਕ ਉਮੀਦ ਹੁੰਦੀ ਹੈ ਨਾ।
ਹਾਂ ਹਾਂ, ਕਾਲੀ ਚੰਬੀ, ਲੀਲੀ ਚੰਬੀ ਜੀ, ਲਾਲ ਚੰਬੀ, ਨੁਕਰੇ ਬੱਚੇ ਦੇਣ ਦੇ ਚਾਂਸ ਹੁੰਦੇ ਜੀ ਇਹਨਾਂ ਦੇ ਪੂਰੇ।
ਹਾਂ, ਇਹ ਤਾਂ ਫਿਰ ਮਤਲਬ ਕੋਈ ਰੇਹੜੇ ਵਾਲੇ ਵਗੈਰਾ ਨਾ, ਹਾਂ ਹਾਂ, ਆ ਵੀ ਕੋਈ ਸਵਾਰੀ ਕਰਨੀ ਆ ਜਾਂ ਰੇਹੜੇ ਵਾਲਾ ਨਾ, ਉਸ ਤਰ੍ਹਾਂ ਲੈ ਜਾਂਦਾ, ਤਾਂ ਹੀ ਇਹਦਾ ਵੀ ਘੱਟ ਰੇਟ ਰਹਿੰਦਾ।
ਹਾਂ, ਰੇਹੜੇ ਵਾਲੇ ਲੈ ਜਾਂਦੇ ਆ ਜੀ, ਜਾਂ ਕੋਈ ਊਂ ਪਾਲਣ ਵਾਲੇ, ਕੋਈ ਹੂੰਟ ਹੰਟ ਲੈਣ ਨੂੰ ਜੀ। ਹਾਂ ਹਾਂ, ਹਾਂਜੀ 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 ਹਾਂਜੀ, ਘੱਟ ਰਹਿੰਦਾ ਜੀ ਇਹਨਾਂ ਦਾ।
ਫਿਰ ਤੁਸੀਂ ਵੀ ਘੱਟ ਤੇ ਹੀ ਖਰੀਦਿਆ ਹੋਊਗਾ।
ਹਾਂ, ਘੱਟ ਤੇ ਆਪਾਂ ਖਰੀਦੇ ਆ ਜੀ।
ਠੀਕ ਹੈ, ਠੀਕ ਹੈ।
ਹਾਂਜੀ
ਬਾਕੀਆਂ ਦਾ ਤਾਂ ਚਲੋ ਕਾਲੀ ਚੰਬੀ ਲਾਲ ਚੰਬੀ ਦੀ ਤਾਂ ਵੈਲਿਊ ਪੈ ਜਾਂਦੀ ਹੈ ਨਾ।
ਹਾਂਜੀ ਹਾਂਜੀ।
ਆਹ ਵੀ ਠੀਕ ਹੈ, ਕਮੈਦ ਵੀ ਫਿਰ ਵੀ ਚੱਲ ਜਾਂਦਾ ਹੈ, ਮਾਰਵਾੜੀ 'ਚ ਆ ਜਾਂਦਾ ਏ।
ਹਾਂ ਹਾਂ, ਕਮੈਦ ਚੱਲ ਜਾਂਦੇ ਪੰਜ ਕਲਿਆਣ। ਹਾਂਜੀ ਹਾਂਜੀ।
ਸਟੈਲੀਅਨ ਇਹਦਾ ਯੂਜ਼ ਕਰਦੇ ਫਿਰ ਕਮੈਦ ਦਾ ਬਣਾ ਲੈਂਦੇ ਆ ਸਾਨੀ ਘੋੜਾ ਇਸਦਾ।
ਕਿਵੇਂ ਜੀ? ਹਾਂ, ਬਣਾ ਲੈਂਦੇ ਆ ਜੀ, ਬਹੁਤ ਬਣਾਉਂਦੇ ਆ ਜੀ।
ਠੀਕ ਹੈ, ਠੀਕ ਹੈ। ਚਲੋ ਤੁਹਾਡਾ ਕੰਟੈਕਟ ਨੰਬਰ ਦੱਸ ਦਿਓ।
ਆਪਣਾ ਨੰਬਰ ਹੈ ਜੀ 8054460563, ਨਾਮ ਵਕੀਲ ਆ ਜੀ, ਪਿੰਡ ਗੁਲਾਬਗੜ੍ਹ ਜੀ, ਜ਼ਿਲ੍ਹਾ ਬਠਿੰਡਾ।
ਠੀਕ ਹੈ ਸਰ, thank you ਜੀ।